ਸੀਗਾ ਕੱਲ mahalpur police ਸਟੇਸ਼ਨ ਦੇ ਖਰੇੜ ਪਿੰਡ ਤੋਂ, ਜਿੱਥੇ ਇੱਕ ਬਜ਼ੁਰਗ ਲਗਭਗ 53 ਸਾਲ ਦੇ ਹਰਮੇਸ਼ ਲਾਲ ਜੀ ਦਾ ਕਤਲ ਰਿਪੋਰਟ ਹੋਇਆ ਸੀਗਾ। ਇਹਦੇ ਵਿੱਚ ਇਮੀਡੀਏਟਲੀ ਸਾਡੀ ਟੀਮ ਨੇ ਡੀਐਸਪੀ ਗੜਸ਼ੰਕਰ, ਐਸਐਚਓ mahalpur ਨੇ ਪਹੁੰਚ ਕੇ ਨਾਲ ਜਿਹੜੀ ਫੋਰੈਂਸਿਕ ਦੀ ਸਾਡੀ ਟੀਮ ਹੈਗੀ, ਉਹਨਾਂ ਨੇ ਇਨਵੈਸਟੀਗੇਸ਼ਨ ਟੇਕ ਅਪ ਕੀਤੀ। ਲੇਟਰ ਔਨ ਸਾਡੀ ਸੀਆਈਏ ਦੀ ਟੀਮ ਐਸਪੀਡੀ ਦੇ ਨਿਗਰਾਨੀ ਹੇਠ ਅਸੀਂ ਇਹਨੂੰ ਸੁਪਰਵਾਈਜ਼ ਕੀਤਾ ਤੇ ਸ਼ੁਰੂ ਚ ਜਿਹੜਾ ਹੈਗਾ ਇੱਕ ਬਲਾਈਂਡ ਕੇਸ ਸੀਗਾ, ਜਿਹਦੇ ਵਿੱਚ ਮੌਕੇ ਤੋਂ ਜਿਹੜਾ ਹੈਗਾ ਉਹ ਕੁਝ ਪਤਾ ਨਹੀਂ ਲੱਗ ਰਿਹਾ ਸੀਗਾ ਕਿ ਕਿਸ ਤਰੀਕੇ ਨਾਲ ਕਤਲ ਕੀਤਾ ਗਿਆ ਹੈਗਾ ਤੇ ਇੱਕ ਘਰ 'ਚ ਖਿੜਕੀ ਜਿਹੜੀ ਸੀਗੀ ਉਹ ਟੁੱਟੀ ਗਈ ਸੀਗੀ ਤੇ ਨਾਲ ਸਾਮਾਨ ਖਿਲਰਿਆ ਹੋਇਆ ਪਿਆ ਸੀਗਾ। ਇਹਨੂੰ ਫਰਦਰ ਇਨਵੈਸਟੀਗੇਟ ਕਰਦੇ ਹੋਏ ਜਿਹੜਾ ਹੈਗਾ ਸਾਡੀ ਟੀਮ ਨੇ ਬੜੀ ਮਿਹਨਤ ਤੇ ਬੜਾ ਇੱਕ ਟੈਕਨੀਕਲ ਢੰਗ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜਾ ਹੈਗਾ ਉਹ 24 ਘੰਟਿਆਂ ਦੇ ਅੰਦਰ ਅੰਦਰ ਇਸ ਨੂੰ ਬਲਾਈਂਡ ਕੇਸ ਨੂੰ, ਜਿਹੜਾ ਮਰਡਰ ਕੇਸ ਸੀਗਾ, ਉਹਨੂੰ ਟਰੇਸ ਕਰਦੇ ਹੋਏ ਜਿਹੜੇ ਤਿੰਨ ਦੋਸ਼ੀ ਸੀਗੇ ਉਹ ਤਿੰਨੋਂ ਦੋਸ਼ੀ ਫੜ ਲਏ। ਜਿਹੜਾ ਦੋਸ਼ੀ ਫੜਨ ਤੋਂ ਬਾਅਦ ਜਿਹੜੀ ਗੱਲ ਸਾਹਮਣੇ ਆਈ, ਉਹਨਾਂ ਵਿੱਚੋਂ ਦੋ ਦੋਸ਼ੀ ਜਿਹੜੇ ਹੈਗੇ ਉਹ ਡਿਸੀਜ਼ਡ ਜਿਹੜੇ ਹਰਮੇਸ਼ ਲਾਲ ਸੀਗੇ, ਉਹਨਾਂ ਦੇ ਘਰ 'ਚ ਹੀ ਕੰਮ ਕੰਸਟਰਕਸ਼ਨ ਦਾ ਲੇਬਰ ਵਜੋਂ ਕੰਮ ਕਰ ਰਹੇ ਸੀਗੇ ਤੇ ਇਹਨਾਂ ਨੇ ਲਾਲਚ ਵਿੱਚ ਆ ਕੇ ਜਿਹੜਾ ਹੈਗਾ ਇਹਨਾਂ ਨੇ ਸੋਚਿਆ ਕਿ ਉੱਥੇ ਪਿੰਡ 'ਚ ਜਗਰਾਤਾ ਸੀਗਾ ਉਸ ਦਿਨ ਤੇ ਉਸ ਰਾਤ ਨੂੰ, ਪਿਛਲੀ ਰਾਤ ਨੂੰ, ਤੇ ਉਹਨਾਂ ਨੇ ਲਾਲਚ ਵਿੱਚ ਆ ਕੇ ਕਿ ਇੱਥੋਂ ਕੁਝ ਪੈਸੇ ਮਿਲ ਸਕਦੇ ਹੈਗੇ, ਉਹ ਇੱਕ ਫੋਰਸਡ ਐਂਟਰੀ ਕੀਤੀ। ਗੇਟ ਜਿਹੜਾ ਹੈਗਾ ਉੱਥੇ ਪਹਿਲਾਂ ਗੇਟ ਖੜਕਾਇਆ ਤੇ ਫਿਰ ਉਹਨੇ ਗੇਟ ਖੋਲ੍ਹਿਆ ਤੇ ਜਦੋਂ ਉਹ ਐਂਟਰੀ ਕੀਤੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਹ ਉਹਦਾ ਗਲਾ ਦਬਾ ਕੇ ਕਤਲ ਕੀਤਾ ਤੇ ਫਿਰ ਘਰ ਚੋਂ ਫਰੋਲਾ ਫਰੋਲੀ ਕਰਕੇ ਇੱਕ ਤਾਂ ਮੋਬਾਈਲ ਫੋਨ ਤੇ ਨਾਲ ਜਿਹੜਾ ਹੈਗਾ ਕੁਝ ਪੈਸਾ, ਜਿਹੜਾ ਲਗਭਗ 2-2.5 ਹਜ਼ਾਰ ਦੀ ਅਮਾਉਂਟ ਹੈਗੀ, ਉਹ ਉਥੋਂ ਉਹ ਲੈ ਕੇ ਚਲੇ ਗਏ। ਸਾਡੀ ਟੀਮ ਨੇ ਤਿੰਨੋਂ ਦੋਸ਼ੀ ਜਿਹੜੇ ਹੈਗੇ ਅਮਰਜੀਤ ਸਿੰਘ, ਸੁਨੀਲ ਕੁਮਾਰ ਤੇ ਸੰਦੀਪ ਕੁਮਾਰ, ਤਿੰਨੋਂ ਹੀ ਖਾਸ ਗੱਲ ਹੈਗੀ ਉਸੇ ਪਿੰਡ ਦੇ ਰਹਿਣ ਵਾਲੇ ਹੈਗੇ ਤੇ ਇਹਨਾਂ ਨੇ ਪਹਿਲਾਂ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਜਿਹੜਾ ਹੈਗਾ ਆ ਲਾਲਚ ਵਸਾ ਕੇ ਪੈਸਾ ਲੁੱਟਣ ਦੀ ਨੀਅਤ ਨਾਲ ਕਤਲ ਕੀਤਾ, ਜਿਹਨੂੰ ਸਾਡੀ ਟੀਮ ਨੇ 24 ਘੰਟਿਆਂ ਦੇ ਅੰਦਰ ਅੰਦਰ ਜਿਹੜਾ ਹੈ ਟਰੇਸ ਕੀਤਾ ਹੈ। ਜਾਂ ਜਿਹੜੇ ਬੰਦਿਆਂ ਨੇ ਐਂਟਰੀ ਕੀਤੀ ਉਹਨਾਂ ਨੇ ਚੁਰਾਇਆ ਹੈਗਾ ਜਾਂ ਉਹ ਕੀ ਕੀਤਾ ਹੈਗਾ, ਉਹ that is part of investigation.
Third person sir ਕੌਣ ਹੈ? ਦੋ ਤਾਂ ਲੇਬਰ ਵਾਲੇ ਹੋ ਗਏ, ਤੀਸਰਾ?
ਤੀਸਰਾ ਦਾ ਸਾਥੀ ਹੈਗਾ ਉਹ।
ਪਿੰਡ ਦਾ ਹੀ ਹੈ ਜੀ ਉਹ?
ਹਾਂਜੀ, ਪਿੰਡ ਦਾ ਹੈਗਾ ਸੰਦੀਪ।
ਤੇ ਬੈਕਗ੍ਰਾਉਂਡ ਇਹਨਾਂ ਦੀ ਗੱਲ ਕਰੀਏ ਕਿ ਡਰੱਗ ਐਡਿਕਟਡ ਜਾਂ
ਇਹਨਾਂ 'ਚ ਇੱਕ ਬੰਦੇ ਤੇ ਜਿਹੜਾ ਹੈਗਾ ਇੱਕ ਲੜਾਈ ਝਗੜੇ ਦਾ ਪਰਚਾ ਦਰਜ ਹੈਗਾ ਅਮਰਜੀਤ ਸਿੰਘ ਤੇ, ਅਦਰਵਾਈਜ਼ ਕੋਈ ਡਰੱਗ ਐਡਿਕਟ ਵਾਲੀ ਗੱਲ ਹਾਲੇ ਸਾਹਮਣੇ ਨਹੀਂ ਆਈ ਅਸੀਂ ਇਹਨਾਂ ਦਾ ਡੋਪ ਟੈਸਟ ਕਰਵਾਵਾਂਗੇ।
ਕੋਈ ਡਰੱਗ ਐਡਿਕਟਡ ਤਾਂ ਨਹੀਂ ਇਸ ਤਰ੍ਹਾਂ? ਮਤਲਬ ਕਿ ਮੇਨਲੀ ਲੁੱਟ ਖੋਹ ਜਾਂ ਚੋਰੀ ਦੇ ਮਨਸੂਬੇ ਨਾਲ ਹੀ?
ਚੋਰੀ ਦੇ ਮਨਸੂਬੇ ਨਾਲ ਵੜੇ ਸੀਗੇ। ਜਦੋਂ ਬੰਦਾ ਸਾਹਮਣੇ ਵਾਲਾ ਉੱਠ ਗਿਆ, ਉਹਦੀ ਨੀਂਦ ਖੁੱਲ ਗਈ ਤੇ ਉਹਨੇ ਇਹਨਾਂ ਨੂੰ ਮਤਲਬ ਆਇਡੈਂਟੀਫਾਈ ਕਰ ਲਿਆ ਤੇ ਫਿਰ ਇਹਨਾਂ ਨੇ ਜਿਹੜਾ ਹੈਗਾ ਉਹਦਾ ਕਤਲ
ਸਰ, ਕਿਵੇਂ ਕੀ ਗੱਲ ਹੈ? ਹਾਂਜੀ, ਕਤਲ ਕਿਸ ਚੀਜ਼ ਨਾਲ ਕੀਤਾ?
ਨਹੀਂ, ਹਥਿਆਰ ਨਾਲ ਨਹੀਂ ਕੀਤਾ ਹੈਗਾ, ਜਿਹੜਾ ਮੂੰਹ ਬੰਨ ਕੇ ਪਰਨੇ ਨਾਲ ਜਿਹੜਾ ਹੈਗਾ ਉਹ ਮੂੰਹ ਬੰਨ ਕੇ ਕੀਤਾ ਹੈਗਾ।
ਕੋਈ ਨਿਸ਼ਾਨ ਨਹੀਂ ਨਜ਼ਰ ਆਇਆ ਸੀ।
ਬਾਕੀ ਅਸੀਂ ਹੋਰ ਫਰਦਰ ਇਨਵੈਸਟੀਗੇਟ ਕਰਾਂਗੇ।